ਤੇ ਉਹਨਾਂ ਨੂੰ ਕੀ ਦਿੱਤਾ, ਠੱਗ ਹੈਗੇ ਸਿਰੇ ਦੇ।
ਭਰਾ, ਤੇ ਹੁਣ ਤੋਂ ਗੱਲਾਂ ਕਰਨ ਡਿਆ, ਇਹਨੂੰ ਨਹੀਂ ਮੈਂ ਰੱਖਣਾ ਰੁੱਖਣਾ, ਜਾ ਇਹਨਾਂ ਕੇ ਕੰਮ ਕਰ ਆਪਣਾ।
ਤੁਸੀਂ ਪੁਰਾਣਾ ਪੁਰਾਣਾ ਸਾਰਾ ਪਾਉਂਦੇ, ਪੈਸੇ ਤੁਸੀਂ ਮੂੰਹ ਅੱਡ ਕੇ ਮੰਗ ਲੈਂਦੇ।
ਪਤਾ ਨਹੀਂ ਕਿਹਦਾ ਮੂੰਹ ਵੇਖਿਆ ਸੀ, ਕਟਰ ਵਾਲੇ ਵੀ ਮੁੱਕਰ ਗਏ। ਹੈਂ, ਇਹ ਵੀ ਲੈ ਲੱਗੇ ਤੇ ਸਾਲਾ ਉਹਨੇ ਵੀ ਪੈਸੇ ਨਹੀਂ ਦਿੱਤੇ ਰੋਟਾਵੇਟਰ ਵਾਲੇ ਨੇ। ਪੁਰਾਣਾ ਬੈਰਿੰਗ ਪਾਉਣਾ, ਉਹ ਵੀ ਪਾਉਣਾ ਪੈਣਾ ਈ।
ਜੇ ਤੁਹਾਨੂੰ ਪੈਸੇ ਪੂਰੇ ਦਿੱਤੇ, ਤੁਸੀਂ ਨਵਾਂ ਕੱਲੇ ਸਮਾਨ ਪਾਉਂਦੇ।
ਆਹ ਕਿੱਧਰ ਤੁਰਿਆ ਜਾਣ ਡਿਆ ਓਏ? ਓ ਹੁਸਨ ਓਏ।
ਹਾਂਜੀ।
ਗੱਲ ਸੁਣ।
ਦੱਸੋ, ਕਿੱਦਾਂ?
ਵਧੀਆ ਵਧੀਆ, ਹੋਰ?
ਵਧੀਆ ਯਾਰ।
ਕਿੱਧਰ ਤੁਰਿਆ ਜਾਣ ਡਿਆ?
ਓ ਯਾਰ, ਸੀਜ਼ਨ ਆ ਗਿਆ, ਤੈਨੂੰ ਪਤਾ ਤੇ ਮਸ਼ੀਨ ਦਾ ਕਟਰ ਬੰਨੇ ਦਿੱਤੇ ਮੈਂ ਭੋਲੂ ਹੁਣਾਂ ਨੂੰ, ਖਰਾਬ ਹੋ ਗਿਆ ਸੀ ਪਿਛਲੀ ਵਾਰੀ।
ਤੇ ਉਹਨਾਂ ਨੂੰ ਕੀ ਦਿੱਤਾ, ਠੱਗ ਹੈਗੇ ਸਿਰੇ ਦੇ।
ਓ ਯਾਰ, ਮੈਨੂੰ ਇੰਨੀ ਗੱਲ ਦਾ ਪਤਾ ਨਹੀਂ, ਮੈਂ ਕਟਰ ਬੰਨੇ ਦੇ ਦਿੱਤਾ, ਕਰਾਸ ਕਰੂਸ ਜੇ ਪੈਣ ਵਾਲੇ ਹੁੰਦੇ।
ਭਰਾ, ਕੋਈ ਸਮਾਨ ਨਹੀਂ ਉਹਨਾਂ ਨਵਾਂ ਪਾਉਣਾ, ਓਰੀਜਨਲ ਹੀ ਉਹਨਾਂ ਪਾਉਣਾ, ਪੁਰਾਣਾ ਸਮਾਨ ਕੱਢ ਕੱਢ ਪਾਈ ਜਾਣਾ ਵਾ।
ਅੱਛਾ।
ਆਹੋ, ਪੁਰਾਣਾ ਸਮਾਨ ਕੱਢ ਕੱਢ ਪਾਈ ਜਾਣਾ ਵਾ, ਤੇ ਲਾਗੇ ਖਲੋ ਕੇ ਨਹੀਂ ਤੇ ਕੰਮ ਕਰਾ ਲਾ, ਜੇ ਬਹੁਤੀ ਗੱਲ ਹੈ ਤੇ ਮੈਂ ਤੇਰੇ ਨਾਲ ਚੱਲਦਾ।
ਚੱਲ ਆ ਚੱਲੀਏ, ਆਪਾਂ ਦੋਵੇਂ ਜਣੇ ਵੇਹਨੇ।
ਚੱਲ ਆ ਫਿਰ ਕਰਾਉਨੇ ਯਾਰ। ਤੇ ਮਾਮਾ, ਮੈਨੂੰ ਤੇ ਪਤਾ ਨਹੀਂ, ਤੂੰ ਉਹਨਾਂ ਕੋਲ ਛੱਡ ਗਿਆ।
ਓ ਯਾਰ, ਮੈਨੂੰ ਪਤਾ ਨਹੀਂ ਸੀ, ਮੈਂ ਪਹਿਲਾਂ ਹੋਰ ਕਿਤੇ ਛੱਡ ਆਉਂਦਾ। ਓਏ ਆ ਵੀ ਗੁਰੂਆ, ਕਿਹਦਾ ਰੂਟਾਵੇਟਰ ਵੀ ਖੋਲਿਆ ਪਿਆ ਈ।
ਉਹ ਭਰਾ, ਕਿਸੇ ਦਾ ਨਹੀਂ ਆ, ਮੇਰਾ ਹੀ ਆ। ਕਿੰਨੇ ਦਿਨ ਪਹਿਲਾਂ, ਘੱਟ ਤੋਂ ਘੱਟ ਇਹਨੂੰ ਮੇਰੇ ਹਿਸਾਬ ਨਾਲ ਤੇ 25-20 ਦਿਨ ਹੋ ਚੱਲੇ ਇਹਨੂੰ।
ਅੱਛਾ।
ਇੱਥੇ ਲੱਗੇ ਨੂੰ, ਤੇ ਹਜੇ ਤੱਕ ਰੋਟਾਵੇਟਰ ਨਹੀਂ ਬਣਾ ਕੇ ਦਿੱਤਾ। ਪੱਠੇ ਬੀਜਣ ਵਾਲੇ ਬੁੱਢਾ ਘਰੇ ਗਾਲਾਂ ਕੱਢਦਾ ਈ, ਆਹ ਮਿਸਤਰੀ ਆ। ਮੈਂ ਤੂੰ ਕਿੱਥੇ ਫਸ ਗਿਆ ਇਹਨਾਂ ਕੋਲ?
ਕੰਜਰਾ, ਤੂੰ ਵੀ ਤੇ ਇੱਥੇ ਲਿਆ ਕੇ ਸੁੱਟਿਆ ਇਹਨੂੰ।
ਮੈਨੂੰ ਨਹੀਂ ਨਾ ਪਤਾ, ਤਾਂਹੀਓ ਤੇ ਮੈਂ ਤੈਨੂੰ ਕਹਿਣ ਡਿਆ ਵੀ ਇਹਦੇ ਕੋਲ ਮਾਮਾ ਕਿੱਥੇ ਫਸ ਗਿਆ ਤੂੰ। ਮੈਂ ਤੇ ਫਸ ਗਿਆ ਅੱਗੇ ਇਹਦੇ ਕੋਲ ਆਣ ਕੇ।
ਚੱਲ ਫਿਰ ਫਸੇ ਤੇ ਦੋਵੇਂ ਆ, ਗੱਲ ਕਰੀਏ ਉਹਦੇ ਨਾਲ।
ਉਸ ਤੋਂ ਮੈਂ ਇੰਨਾ ਨੁਕਸਾਨ ਕੀਤਾ, ਬੁੱਢਾ ਘਰੇ ਗਾਲਾਂ ਕੱਢਦਾ ਈ।
ਐਨਕਾਂ ਵੀ ਲਾਈਆਂ ਜਿੱਦਾਂ ਸਾਲਾ ਸਲਮਾਨ ਖਾਨ ਦੇ ਵਿਆਹ ਚੱਲਿਆ।
ਕਰਦੇ ਆ ਇਹਨਾਂ ਵੀ ਗੱਲ ਭਰਾ, ਮੇਰਾ ਰੋਟਾਵੇਟਰ ਬਣਾ ਕੇ ਦੇ, ਬੁੱਢਾ ਗਾਲਾਂ ਕੱਢਦਾ।
ਹੈਪੀ ਓਏ।
ਹਾਂ।
ਓਏ ਮੈਂ ਆ ਭਰਤਾ ਮਾਲ ਜਿਹਾ, ਇਦਾਂ ਕਰ ਵੀ ਤੂੰ ਹੋਰ ਕੀ ਕੀ ਕਰਨਾ ਇਹਦਾ?
ਉਹ ਦੱਸ, ਉਹ ਆਪੇ ਆਂਹਦਾ ਮੈਂ ਦੱਸ ਜਾਨਾ ਤੁਹਾਨੂੰ, ਉਹ ਲਾ ਗਿਆ ਇੱਥੇ।
ਓਏ ਉਹ ਕੱਲ ਤੀਕ ਆਉਣਾ, ਉਹਦਾ ਆਪਾਂ ਕੱਲ ਤੀਕ ਕੰਮ ਨਾ ਕਰਾਂਗੇ। ਇਦਾਂ ਕਰ ਵੀ 12-13 ਦਾ ਚਾਬੀ ਪੰਨਾ ਲਿਆ ਮਿੰਟੋ ਮਿੰਟੀ। ਹਾਂ। ਆਹ ਨਟ ਖੋਲ ਇੱਕ, ਮੈਂ ਬਾਕੀ ਬਾਅਦ ਚ ਵੇਹਨਾ, ਮੈਂ ਲਾਵਾਂ ਇਹਦਾ ਟੈਂਕਾ ਰਹਿੰਦਾ ਇੱਕ। ਇੱਕ ਤਾਂ ਇੰਨਾ ਬੜਾ ਵਕਤ ਪਾਇਆ, ਕਿਤੇ ਪੈਸੇ ਨਹੀਂ ਦੇ ਕੇ ਜਾਂਦੇ ਛੇਤੀ, ਤੇ ਉੱਤੋਂ ਕੰਮ ਮਿੰਟੋ ਮਿੰਟ ਚਾਹੀਦਾ ਇਹਨਾਂ ਨੂੰ।
ਉਹ ਰਾਡ ਕਿੱਡੀ ਜ਼ੋਰ ਦੀ ਸੁੱਟੀ, ਚਾਹੀਦੀ ਨਹੀਂ ਆ।
ਓ ਭਰਾ, ਤੁਹਾਡਾ ਹੀ ਕੰਮ ਕਰਨ ਡਿਆ, ਡਿਆ ਵੈਲਡਿੰਗ ਕਰਨ, ਦੂਜੇ ਜੇ ਲਾਉਣ ਡਿਆ ਹਾਂ।
ਇਹਨਾਂ ਦਾ ਕਰੀ ਜਾ ਭਰਾ, ਮੇਰਾ ਨਾ ਕਰੀਂ। ਉਹ ਵੇਖ ਲਾ ਰੋਟਾਵੇਟਰ ਕਿਦਾਂ ਦਾ ਪਿਆ ਵਾ।
ਕੋਈ ਨਹੀਂ, ਕਰ ਦਿੰਨੇ, ਤੈਨੂੰ ਕਹਿਣ ਦਿੰਨੇ, ਕਰ ਦਿੰਨੇ ਆ।
ਕਰਕੇ ਕਿੱਦਣ ਦੇਂਗੇ, ਇਹ ਵੀ ਦੱਸ ਨਾ, ਕਿੰਨੇ ਦਿਨ ਹੋ ਗਏ ਉਹਨੂੰ ਪਹਿਲਾਂ ਇਹ ਦੱਸ।
ਉਹ ਕੋਈ ਨਹੀਂ, ਉਹ ਮੈਂ ਆਖਿਆ ਵੀ ਕਰ ਦਿੰਨੇ ਆ, ਅਜੇ ਕਿਹੜਾ ਸੀਜ਼ਨ ਆ ਗਿਆ ਵਾ।
ਭਰਾ, ਪੱਠੇ ਬੀਜਣੇ ਆ।
ਪੱਠੇ ਬੀਜ ਦਿੰਨੇ, ਕੋਈ ਨਹੀਂ। ਮੰਗਦੀ ਏ ਰੋਟਾਵੇਟਰ ਕਿਸੇ ਦਾ?
ਓ ਭਰਾ, ਮੰਨਿਆ ਕਰ, ਬਣਾ ਕੇ ਦੇ, ਬੁੱਢਾ ਗਾਲਾਂ ਕੱਢਦਾ ਵਾ।
ਬਣਾ ਦਿੰਨੇ।
ਰੋਜ਼ ਦਾ ਹੀ ਤੂੰ ਪਖੰਡ ਫੜਿਆ, ਕਦੀ ਉਹ, ਕਦੀ ਜੇ ਉਹ ਹੋ ਗਿਆ, ਬੱਤੀ ਚਲ ਗਈ।
ਮੇਰਾ ਤੇ ਸੀਜ਼ਨ ਚੱਲਣਾ ਵਾ, ਮੈਨੂੰ ਤੇ ਮਸ਼ੀਨ ਦਾ ਕਟਰ ਬਣਾ ਦੇ।
ਉਹ ਤੂੰ ਐਮਪੀ ਖੜਨੀ ਏ?
ਮੈਂ ਮਾਮਾ ਰੀਪਲ ਪਾ ਲਾਂ ਅੱਗੇ।
ਸਮਾਨ ਤੇ ਲਿਆ ਕੇ ਦਿੱਤਾ ਨਹੀਂ, ਆੜੀਆਂ ਤੈਨੂੰ ਐਂਗਲ ਕਿਹਾ, ਟਰਾਈ ਐਂਗਲ ਲਿਆ ਕੇ ਦਿੱਤੇ ਨਹੀਂ ਤੂੰ।
ਉਹ ਤੂੰ ਲਿਆਉਣੇ, ਮੈਂ ਲਿਆਉਣਾ ਆ?
ਪੈਸੇ ਦੇ ਇਹਦੇ ਪੈਸੇ, 35-35 ਹਜ਼ਾਰ ਦਾ ਸਮਾਨ ਆਉਣਾ ਸਾਰਾ, ਦੇ ਪੈਸੇ, ਮੈਂ ਲਿਆ ਦਿੰਨਾ ਤੈਨੂੰ, ਸਵੇਰੇ ਲਿਆ ਦਿੰਨਾ।
ਭਰਾ ਬੰਦੇ ਤੇਰੇ ਨੂੰ ਕੱਲ, ਪੁੱਛ ਉਹਨੂੰ।
ਕਿਹੜੇ ਨੂੰ?
ਫੜਾ ਗਿਆ ਹੈਪੀ ਨੂੰ।
ਤੇ ਉਹ ਮੈਂ ਬੰਦੇ ਨੂੰ ਸਮਾਨ ਦੱਸ ਕੇ ਨਹੀਂ ਗਿਆ ਤੂੰ ਕੀ ਕੀ ਪਾਉਣਾ ਵਾ ਇਹਦਾ?
ਓ ਯਾਰ, ਤੈਨੂੰ ਕਹਿ ਕੇ ਗਿਆ ਵਾਂ ਵੀ ਕਰਾਸ ਕਰੂਸ ਸਾਰੇ ਨਵੇਂ ਪਾ।
ਇਹ ਸਾਰੇ ਨਵੇਂ ਪਾਉਣੇ ਆ?
ਪਾ ਗੁਰੂਆ, ਪਿਛਲੀ ਵਾਰ ਹੋ ਗਏ ਖਰਾਬ।
ਜਿਹੜੇ ਚੰਗੇ ਆ, ਇਹਨਾਂ ਦੇ ਕਰਨਾ।
ਇਹ ਫਿਰ ਰਹਿਣ ਦੇ ਚੰਗੇ, ਮੇਰੀ ਸੁਣ ਗੱਲ।
ਭਰਾ, ਕੰਪਨੀ ਦੇ ਪਾਈਂ, ਡੁਪਲੀਕੇਟ ਮਾਲ ਨਾ ਪਾ ਦੀਂ।
ਭਰਾ, ਮਾੜਾ ਮਾਲ ਲਿਆਂਦੇ ਅਸੀਂ। ਜਿਆਦੀ ਗੱਲ ਆ ਨਾ, ਚੱਲ ਜੀਂ ਤੂੰ ਫੌਜੀ ਦੀਪ ਨਹੀਂ ਆ, ਉਹਦੇ ਕੋਲ ਜਾ ਕੇ ਵੇਖ ਲਈਂ, ਸਾਰਾ ਸਮਾਨ ਓਰੀਜਨਲ ਲੈਨੇ ਅਸੀਂ। ਜਿਆਦੀ ਗੱਲ ਨਹੀਂ ਕਰਨੀ, ਸਾਡਾ ਬਟਾਲੇ
ਭਰਾ, ਮੇਰੀ ਗੱਲ ਸੁਣ, ਉਹਦੀ ਵੀ ਚੀਜ਼ ਬਣਾ ਕੇ ਦੇ ਤੇ ਮੇਰੀ ਵੀ ਬਣਾ ਕੇ ਦੇ। ਤੂੰ ਦੱਸ ਕਿੰਨੇ ਦਿਨ ਹੋ ਗਏ ਯਾਰ?
ਉਹ ਤੇਰਾ ਬਣਾ ਦਿੰਨੇ ਆ। ਉਹਨੂੰ ਕਿਉਂ ਡਿਆ ਪਿਆ ਹੀ ਆ, ਪਿਆ।
ਪਹਿਲਾਂ ਦੱਸ ਵੀ ਕਿੰਨੇ ਦਿਨ। ਭਰਾ, ਵੇਲਾ ਉਹਦਾ ਸਾਰਾ ਥੱਲੜਾ ਤੇਲ ਰੁੜ੍ਹ ਗਿਆ ਈ।
ਕਿਹਦਾ? ਉਹ ਤੇਰੀ ਨੂੰ। ਉਹ ਨਿੱਕੇ ਚੇਲੇ, ਇੱਕ ਤੇ ਇਹ ਵੀ ਬੜੇ ਨਿਕੰਮੇ ਗੁਰੂਆ। ਉਹ ਮਾਮਾ, ਧਿਆਨ ਦਾ, ਤੇਲ ਰੁੜ੍ਹ ਗਿਆ ਸਾਰਾ।
ਉਸਤਾਦ ਜੀ, ਟਰੇ ਲਾਤੀ ਏ।
ਹੁਣ ਟਰੇ ਲਾਈਦਾ ਕਰੂਗਾ।
ਭਰਾ, ਮੈਨੂੰ ਨਹੀਂ ਇਹ ਗੱਲ ਦਾ ਪਤਾ, ਜਿੰਨਾ ਵੀ ਰੁੜਿਆ ਮੈਨੂੰ ਨਵਾਂ ਪਾ ਕੇ ਦੇਣਾ ਚਾਹੀਦਾ। ਜੋ ਤੁਸੀਂ ਪੁਰਾਣਾ ਪੁਰਾਣਾ ਸਾਰਾ ਪਾਉਂਦੇ, ਪੈਸੇ ਤੁਸੀਂ ਮੂੰਹ ਅੱਡ ਕੇ ਮੰਗ ਲੈਂਦੇ।
ਉਹ ਤੇਲ ਗਾੜੀ ਟਾਰ ਜਾਂਦਾ ਸੀ, ਐਵੇਂ ਖੱਪ ਪਾਈ
ਮਰਜ਼ੀ ਹੋਵੇ, ਤੇਲ ਤੇ ਨਵਾਂ ਪਾ ਕੇ ਦਿਓ ਤੁਸੀਂ।
ਪਾ ਦਾਂਗੇ ਨਵਾਂ, ਕੋਈ ਨਹੀਂ।
ਮੇਰੀ ਸੁਣ ਗੱਲ, ਕੰਮ ਭਰਾ ਸਾਡਾ ਹਫ਼ਤੇ ਦੇ ਅੰਦਰ ਅੰਦਰ ਕਰ ਦੇ।
ਉਹ ਕਰ ਦਿੰਨੇ।
ਤੇ ਕਿੰਨੇ ਦਿਨ ਲੈਣੇ ਹੋਰ ਤੂੰ?
ਤੇਰਾ ਹੋ ਗਿਆ ਬਸ, ਤੇਰਾ ਫਿੱਟ ਹੀ ਕਰਨ ਵਾਲਾ ਰਹਿ ਗਿਆ ਵਾ। ਉਹ ਬੰਦੇ ਉਹ ਭਰਾ ਵੇ, ਬੰਦਾ ਲਿਆਂਦਾ ਮੈਂ ਚੇਚਾ ਦਿਹਾੜੀ ਤੇ।
ਕਿੱਦਾਂ ਕਰਨਾ?
ਚੱਲ ਹੋ ਜੂ, ਹੋ ਜੂ ਕੰਮ, ਕੋਈ ਨਹੀਂ। ਓਏ, ਇਹਨੇ ਬੜੀ ਖੱਪ ਜਿਹੀ ਪਾਈ, ਇਹਦੇ ਬੈਰਿੰਗ ਫੜੋ ਆ, ਧੋ ਧੂ ਕੇ ਨਾ, ਇਹੋ ਹੀ ਪੁਰਾਣੇ ਧੋ ਕੇ ਤੇ ਇਹੋ ਹੀ ਪਾ ਦਿਓ। ਨਾ ਬੜਾ ਗੰਦ ਪਾਇਆ ਪਿਆ, ਹਫ਼ਤਾ ਆ ਗਿਆ, ਰੋਜ਼ ਹੀ ਸਿਰ ਤੇ ਆ, ਸਵੇਰੇ ਸਵੇਰੇ ਆ ਕੇ ਮੱਥਾ ਡੰਮਣ ਲੱਗ ਪੈਂਦੇ ਆ। ਤੇ ਅੱਗੇ 20 ਦਿਨ ਹੋ ਗਏ ਭੈਣ ਲਕਸ਼ਮੀ ਦਾ ਮੂੰਹ ਨਹੀਂ ਵੇਖਿਆ। ਉਹ ਵਾਲੀ ਲਕਸ਼ਮੀ ਦਾ ਨਹੀਂ, ਪੈਸਿਆਂ ਵਾਲੀ।
ਪੈਸੇ ਵਾਲੀ ਲਕਸ਼ਮੀ ਦਾ।
ਆਹੋ। ਚਲੋ ਕੋਈ ਨਹੀਂ, ਚਲੋ ਹੋ ਜਾਊ। ਚੰਗੀ ਤਰ੍ਹਾਂ ਕਰ ਲਾ ਸਾਫ਼।
ਉਸਤਾਦ ਜੀ।
ਕਿੱਦਾਂ ਜਾਣਾ ਹੈਂ?
ਪਤਾ ਲੱਗਣਾ ਤੁਹਾਡੇ ਕੋਲ।
ਕੌਣ ਆ?
ਆ ਇੱਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਕਿਹੜਾ ਪਿੰਡ ਆਪਣਾ?
ਆ ਬੋਲੀ।
ਤੇ ਵੀਰ ਮੇਰੀ ਸੁਣ, ਕੰਮ ਤੇ ਤੇ ਮੈਂ ਰੱਖ ਲਾਂਗਾ।
ਹਾਂਜੀ।
ਇੱਥੇ ਜੇ ਮੈਂ ਕਹਿ ਤਾ ਮਾੜੀ ਗਰਾਰੀ ਪਾਉਣੀ, ਉਹ ਵੀ ਪਾਉਣੀ ਪੈਣੀ ਏ। ਤੈਨੂੰ ਮੈਂ ਕਿਹਾ ਪੁਰਾਣਾ ਬੈਰਿੰਗ ਪਾਉਣਾ, ਉਹ ਵੀ ਪਾਉਣਾ ਪੈਣਾ ਈ। ਕੱਲ੍ਹ ਨੂੰ ਤੇੜ ਫੇੜ ਕਰੇ ਤੇ ਉਹ ਨਹੀਂ ਚੱਲਣਾ ਕੰਮ।
ਜੇ ਤੁਹਾਨੂੰ ਪੈਸੇ ਪੂਰੇ ਦੇ ਦੇ, ਤੁਸੀਂ ਨਵਾਂ ਕੱਲੇ ਸਮਾਨ ਪਾਉਂਦੇ।
ਭਰਾ ਤੇ ਹੁਣ ਤੋਂ ਗੱਲਾਂ ਕਰਨ ਡਿਆ, ਇਹਨੂੰ ਨਹੀਂ ਮੈਂ ਰੱਖਣਾ ਰੁੱਖਣਾ, ਜਾ ਇਹਨਾਂ ਕੇ ਕੰਮ ਕਰ ਆਪਣਾ।
ਜੇ ਇੱਥੇ ਰਹਿਣਾ ਈ ਤੇ ਉਹਦੀ ਗੱਲ ਮੰਨਣੀ ਪੈਣੀ ਆਪਾਂ ਨੂੰ।
ਚਲ ਮੰਨ ਲਾਂਗੇ ਗੱਲ ਤੇ।
ਨਹੀਂ, ਕੱਲ੍ਹ ਨੂੰ ਤੂੰ ਫਿਰ ਜਾ ਕੇ ਕਿਸੇ ਹੋਰ ਨੂੰ ਦੱਸੇਂ, ਉਹ ਮਾੜਾ ਸਮਾਨ ਪਾਉਂਦਾ ਈ, ਉਹ ਜੇ ਈ, ਉਹ ਫਲਾਣ ਈ। ਠੀਕ ਆ? ਇੰਨਾ ਟਾਈਮ ਲਾਉਣ ਡਿਆ ਗੁਰੂਆ। ਠੀਕ ਆ? ਕੱਲ੍ਹ ਨੂੰ ਇਹੋ ਜਿਹਾ ਕੰਮ ਨਹੀਂ ਕਰਨਾ, ਤੈਨੂੰ ਪਤਾ ਫਿਰ ਸਾਡਾ।
ਠੀਕ।
ਹਾਂ, ਤੂੰ ਬਹਿ ਗਿਆ, ਤੈਨੂੰ ਕੰਮ ਨਹੀਂ ਹੈਗਾ ਕੋਈ? ਤਨਖਾਹ ਵਾਲੀ ਤੁਸੀਂ ਪਹਿਲਾਂ ਆ ਜਾਂਦੇ ਜੇ।
ਚਲੋ ਠੀਕ ਆ, ਦੱਸ ਦੇ ਫਿਰ।
ਦੱਸ ਦਿੰਦਾ ਮੈਂ, ਕੋਈ ਨਹੀਂ, ਸਲਾਹ ਕਰਕੇ। ਆ ਲੈਣ ਦੇ ਵੱਡੇ ਨੂੰ। ਉਹ ਆ ਗਿਆ ਈ। ਆ ਫੜ, ਬਣ ਗਿਆ ਉਹਦਾ ਰੋਟਾਵੇਟਰ, ਮਾਰ ਹੁਣ ਕੇ ਲਿਆ ਟਰੈਕਟਰ ਤੇ ਪਾ ਕੇ ਗਾਂਹ ਜਾ।
ਓਏ, ਬਣਾ ਤਾ ਰੋਟਾਵੇਟਰ?
ਬਣ ਗਿਆ, ਬਣ ਗਿਆ ਭਰਾ, ਤਾਂ ਹੀ ਤੈਨੂੰ ਫੋਨ ਕੀਤਾ ਏ। ਤਾਂ ਹੀ ਫੋਨ ਕੀਤਾ ਏ ਤੈਨੂੰ ਭਰਾ, ਲੈ ਜਾ ਫੜ ਕੇ।
ਚੱਲ ਭਰਾ, ਮੈਂ ਆਉਣਾ ਵਾ।
ਲਿਆ, ਲਿਆ, ਹੁਣ ਕਿੱਥੇ ਚੱਲਾ ਵਾ?
ਮੈਂ ਟਰੈਕਟਰ ਲਿਆਵਾਂ।
ਲਿਆ, ਲਿਆ ਤੇ ਗਾਂਹ ਖੜ, ਮਿੰਟੋ ਮਿੰਟੀ ਥਾਂ ਖਾਲੀ ਕਰ ਹੁਣ। ਗੰਦ ਪਾਇਆ ਇੱਥੇ ਨੇ।
ਲੈ ਪੁੱਤ, ਭੱਜ ਕੇ ਠੰਡਾ ਲਿਆਓ ਜਾ ਕੇ। ਆ ਲਓ।
ਵੇਖ ਕਿੱਡੇ ਪੈਸੇ।
ਗਲਾਸ ਵੀ ਲੈ ਆਈਂ ਨਾਲ।
ਬਿੱਲ ਗੁਰੂਆ ਪੁਰਾਣਾ ਵੀ ਰਹਿੰਦਾ ਦੇਣ ਵਾਲਾ। ਹਾਂਜੀ, ਆ ਗਏ ਜੋ।
ਕਟਰ ਦਾ ਕੰਮ ਕੀਤਾ ਸ਼ੁਰੂ?
ਜਾਣ ਕਟਰ ਦੇ ਦਾ ਕੰਮ ਹੋ ਹੀ ਗਿਆ ਲਗਭਗ, ਬਸ ਆਹ ਐਂਗਲ ਲਿਆਂਦਾ ਹੀ ਉਹ ਤੇ ਲਾਉਣਾ ਹੀ ਆ ਬਸ।
ਮੇਰੀ ਗੱਲ ਸੁਣ, ਉਹ ਯਾਰ ਅਸੀਂ ਨਹੀਂ ਕੰਮ ਕਰਾਉਣਾ ਤੇਰੇ ਤੋਂ।
ਕੀ ਹੋਇਆ ਵਾ?
ਉਹ ਯਾਰ ਤੇਰੇ ਤੋਂ ਕਰਾਇਆ ਗਿਆ ਰੂਟਾਵੀਟਰ ਦਾ ਕੰਮ ਤੇ ਤੂੰ ਬੈਰਿੰਗ ਉਹ ਧੋ ਕੇ ਪਾ ਤੇ ਨਵੇਂ ਨਹੀਂ ਪਾਏ।
ਕਿੰਨੇ ਕਿਹਾ ਤੈਨੂੰ?
ਅਜੇ ਤੁਹਾਡੇ ਤੋਂ ਬੰਦਾ ਆਇਆ ਸੀ ਕੰਮ ਮੰਗਣ, ਉਹਨੇ ਦੱਸਿਆ ਬੈਰਿੰਗ ਤੁਸੀਂ ਉਹ ਧੋ ਕੇ ਪਾਤੇ।
ਉਹ ਗੁਰੂਆ ਤੈਨੂੰ ਮੈਂ ਕੰਮ ਤੇ ਰੱਖਿਆ ਤਾਂ ਤੈਨੂੰ ਡਿਆ ਨਾ ਇਹ ਲਾਉਣ।
ਉਹ ਨਹੀਂ ਭਰਾ, ਮੈਂ ਨਹੀਂ ਕੰਮ ਕਰਾਉਣਾ ਇੱਥੋਂ। ਤੁਸੀਂ ਜਿੰਨਾ ਕੰਮ ਕੀਤਾ ਉਹਨੇ ਕੁ ਪੈਸੇ ਲੈ ਤੇ ਮੈਂ ਕਟਰ ਲੈ ਕੇ ਚੱਲੇ ਆਪਣਾ।
ਦੇ ਘਰ ਦੇ ਹਿਸਾਬ ਆ 30 35,000 ਰੁਪਇਆ ਬਣਿਆ, ਦੇ ਤੇ ਜਾ।
ਆਹੋ ਲੈ, ਤੇ ਬਾਕੀ ਦਾ ਕੰਮ ਨਹੀਂ ਅਸੀਂ ਕਰਾਉਣਾ।
ਨਾ ਕਰਾ ਉਹਨੇ ਗਾਹਕਾਂ ਦਾ ਘਾਟਾ।
ਚੰਗਾ।
ਭੈਣ ਚ ਪਤਾ ਨੀ ਕਿਹਦਾ ਮੂੰਹ ਵੇਖਿਆ ਸੀ, ਭੈਣ ਚ ਪਤਾ ਨੀ ਕਿਹਦਾ ਮੂੰਹ ਵੇਖਿਆ ਸੀ, ਕਟਰ ਵਾਲੇ ਵੀ ਮੁੱਕਰ ਗਏ ਹੈਂ, ਇਹ ਵੀ ਲੈ ਲੱਗੇ ਤੇ ਸਾਲਾ ਉਹਨੇ ਵੀ ਪੈਸੇ ਨਹੀਂ ਦਿੱਤੇ ਰੂਟਾਵੀਟਰ ਵਾਲੇ ਨੇ। ਪਹਿਲਾਂ ਅਗਲੀ ਆ ਤੋਂ ਕੰਮ ਬਾਅਦ ਚੋਂ ਫੜਿਆ ਕਰਨਾ, ਪਹਿਲਾਂ ਪੈਸੇ ਲਿਆ ਕਰਨੇ ਅਗਲੇ ਕੋਲ। ਚੱਲ ਕੋਈ ਨਹੀਂ।
ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ।
ਕਮੈਂਟ ਵੀ ਕਰਿਓ ਜੇ ਵੀਡੀਓ ਸੋਹਣੀ ਲੱਗੀ ਹੋਵੇ।
ਹਾਂਜੀ ਮਿੱਤਰੋ, ਅੱਜ ਆਏ ਆਪਾਂ ਪੱਡਾ ਐਗਰੀਕਲਚਰ ਤੇ। ਜੇ ਮੇਰੇ ਵੀਰ ਕਿਸੇ ਨੇ ਵੀ ਟਰੈਕਟਰ ਦਾ ਕੰਮ ਕਰਾਉਣਾ, ਟਰਾਲੀ ਬਣਾਉਣੀ ਆ, ਗੰਜੇ ਬਣਾਉਣੇ ਆ, ਕੁਝ ਵੀ ਕਰਾਉਣਾ ਆ, ਪੱਡਾ ਐਗਰੀਕਲਚਰ ਤੇ ਆਓ। ਮੇਰਾ ਵੀਰ ਆ ਗੋਪੀ। ਜੇ ਮੇਰੇ ਵੀਰ ਕੋ ਆਓ, ਜਿਹੜੀ ਚੀਜ਼ ਦੀ ਵੀ ਤੁਹਾਨੂੰ ਲੋੜ ਹੈ ਇੱਥੋਂ ਮਿਲੇਗੀ।